ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। Welcome ਕਰਦੇ ਹਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ Travel rajia ਦੇ ਉੱਪਰ। ਸੋ ਅੱਜ ਫੇਰ ਇੱਕ ਨਵੀਂ ਜਗ੍ਹਾ ਤੇ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂਗੇ, ਨਵੀਆਂ ਗੱਲਾਂ ਬਾਤਾਂ ਨਾਲ ਸਾਂਝ ਪਾ ਰਹੇ ਹਾਂ ਪੰਜਾਬ ਦੀ ਪੰਜਾਬੀ ਵਿਰਾਸਤ ਦੇ ਨਾਲ। ਸੋ ਇਹ ਪਿੰਡ ਦਾ ਐਂਟਰੀ ਗੇਟ, ਪਿੰਡ ਦਾ ਵਿਊ ਹੈਗਾ। ਅੱਗੇ ਤੁਹਾਨੂੰ ਮੈਂ ਜਿੱਥੇ ਲੈ ਕੇ ਜਾ ਰਿਹਾ ਹੈਗਾ, ਬਹੁਤ ਹੀ ਰੋਮਾਂਚਕ ਜਿਹਾ ਮਾਹੌਲ ਹੈ। ਤੁਸੀਂ ਕਹੋਗੇ ਵੀ ਵਾਕਈ ਯਾਰ ਪੁਰਾਣੇ ਪੰਜਾਬ ਦੀ ਝਲਕ ਪੈਂਦੀ ਹੈ, ਕਿਉਂਕਿ ਇਹ ਚੀਜ਼ਾਂ ਸਾਰੀਆਂ ਪਿੰਡਾਂ ਦੇ ਵਿੱਚੋਂ ਹੁਣ ਸਮੇਂ ਨਾਲ ਖਤਮ ਹੁੰਦੀਆਂ ਜਾ ਰਹੀਆਂ ਨੇ। ਇਹ ਪਿੰਡ ਦਾ ਬਾਹਰਲਾ ਵਿਊ ਹੈਗਾ। ਇਹ ਆ ਗਿਆ ਇਸ ਪਿੰਡ ਦਾ ਗੁਰਦੁਆਰਾ ਸਾਹਿਬ।
ਹਾਂ, ਪੰਜਾਬੀ ਵੀ ਲਾ ਲਿਆ ਕਰ।
ਰੱਖਿਆ ਸੀ ਬੇੜਾ, ਰੱਖਿਆ ਸੀ ਬੇੜਾ, ਪਾਈਆਂ ਬੈਠਕਾਂ ਤੇਰੇ ਕੱਤਣੇ ਨੂੰ ਬੇੜਾ, ਗੋਰੀਏ ਤੇਰੇ ਕੱਤਣੇ ਨੂੰ ਬੇੜਾ। ਗੋਰੀਏ ਤੇਰੇ ਵਸਣੇ ਨੂੰ ਬੇੜਾ। ਤੇ ਵਸੂਗਾ ਵੇ ਕਿਹੜਾ, ਤੇ ਵਸੂਗਾ ਵੀ ਕਿਹੜਾ। ਤੇ ਵਸੂਗਾ ਵੇ ਕਿਹੜਾ, ਤੇ ਵਸੂਗਾ ਵੇ ਕਿਹੜਾ।
ਮੈਂ ਤਾਂ ਚੱਲਿਆ ਨੌਕਰੀ ਤੇ ਪਿੱਛੇ ਵੀਰ ਜੀ।
ਪਿੱਛੇ ਵੀਰ ਜੀ ਮੇਰਾ।
ਵੀਰ ਜੀ ਤੇਰਾ ਸ਼ਰੀਕ ਜੀ ਮੇਰਾ।
ਮੇਰਾ ਸ਼ਰੀਕ ਜੀ ਮੇਰਾ, ਉਹ ਲੱਗਦਾ ਕਿ ਮੇਰਾ ਨੋਕਰਾ, ਉਹ ਲੱਗਦਾ ਕਿ
ਜੀ ਮੇਰਾ ਗੋਰਾ, ਉਹ ਕੀ ਲੱਗਦਾ ਗਾ ਮੇਰਾ ਛੋਕਰਾ, ਉਹ ਕੀ ਲੱਗਦਾ ਗਾ ਮੇਰਾ।
ਸਾਦਾ ਮੈਨੂੰ ਹਰੀ ਹਰੀ ਲੂੰਗ ਲਿਆ ਦੇ ਮੁੰਡਿਆ ਸਾਦਾ।
ਤੇ ਮੁਲਾ ਦੇ ਮੁੰਡਿਆ ਸਾਦਾ ਮੈਨੂੰ ਵਿਛੜੇ ਦੇ ਮਾਪੇ ਮੁਲਾ ਦੇ ਵੇ ਮੁੰਡਿਆ ਸਾਦਾ।
ਮੁੰਡਿਆ ਸਾਦਾ ਮੈਨੂੰ ਹਰੀ ਹਰੀ ਲੂੰਗ ਲਿਆ ਦੇ ਸਾਦਾ। ਮੁੰਡਿਆ ਸਾਨੂੰ ਵਿਛੜੇ ਦੇ ਵੀਰ ਮਿਲਾ ਦੇ ਮੁੰਡਿਆ ਸਾਦਾ। ਨੀਆਂ ਕਾਲੀਆਂ ਕੋਈ ਵਿੱਚ ਗੁਜਰੀ ਦੀ ਵੇਲੀਆਂ ਕੋਈ ਵਿੱਚ ਗੁਜਰੀ ਦੀ ਪੀਂਘ ਵੇ। ਕੋਈ ਰਾਜਾ ਤੇ ਗੁਜਰੀ ਮਾਹੀਆ ਬੇਲੀਆਂ ਵੇ, ਕੋਈ ਰਾਜਾ ਤੇ ਗੁਜਰੀ ਵੇ।
ਲੀਲ ਕਰੇ ਬੋਲ ਕੱਢੇ ਤਾਂ।
ਹੋ ਗਏ ਚਕਰਾ ਚੂਰ ਮਾਹੀਆ, ਬੇਲੀਆ ਵੇ ਕੋਈ ਹੋ ਕੇ ਚਕਨਾ ਚੂਰ ਵੇ। ਹੇਠਾਂ ਵਸੇ ਸੂਰ ਮਾਹੀਆ, ਬੇਲੀਆ ਵੇ ਕੋਈ ਹੇਠਾਂ ਵਸੇ ਸੂਰ ਵੇ। ਰੋਟੀਆਂ ਵੇ ਕੋਈ ਲਾਹਾਂ ਫੁੱਲਾਂ ਦੇ ਫੂਲ ਮਾਹੀਆ, ਬੇਲੀਆ ਵੇ ਕੋਈ ਲਾਹਾਂ ਫੁੱਲਾਂ ਦੇ ਫੂਲ ਵੇ। ਖਾ ਵੇ ਕੋਈ ਅੰਮਾਂ ਜਾਏ ਦੂਰ ਮਾਹੀਆ, ਬੇਲੀਆ ਵੇ ਕੋਈ ਅੰਮਾਂ ਜਾਏ ਦੂਰ ਵੇ। ਪਾਣੀ ਪਾਣੀ ਨੀ ਮੈਨੂੰ ਆਵੇ, ਨੀ ਸਈਆ ਪਾਣੀ ਨੀ ਮੈਨੂੰ ਆਵੇ। ਚੜ੍ਹ ਕੇ ਦੇਖਦੀ ਜਲਦੀ ਨੂੰ ਜਾਵੇ, ਸਈਆ ਕਿਤੇ ਨੀਰ ਆਵੇ।
ਆ ਲੱਡੂ ਅੰਦਰ ਪਾ ਦੇ।
ਅੱਜ ਪਗਲੀ ਟੁੱਟਣ ਤੋਂ ਡਰਦੀ ਵੇ, ਘਰ ਸੱਸੜੀ, ਘਰ ਸੱਸੜੀ ਕਪੱਤੜੀ ਲੜਦੀ ਵੇ। ਮੇਰਾ ਇੱਕੋ ਜਿਹਾ, ਮੇਰਾ ਇੱਕੋ ਜਿਹਾ ਕੜਾ ਭਰ ਲੈਣ ਦੇ। ਵੇ ਮੈਂ ਹਾਲ ਪੁੱਜਣ ਤੋਂ ਡਰਦੀ ਵੇ, ਲੱਜ ਪਤਲੀ, ਲੱਜ ਪਤਲੀ ਟੁੱਟਣ ਤੋਂ ਡਰਦੀ ਵੇ। ਘਰ ਸੱਸੜੀ, ਘਰ ਸੱਸੜੀ ਕਪੱਤੜੀ ਲੜਦੀ ਵੇ। ਮੇਰਾ ਇੱਕੋ ਜਿਹਾ, ਮੇਰਾ ਇੱਕੋ ਜਿਹਾ ਕੜਾ ਭਰ ਲੈਣ ਦੇ। ਕਾਂਟੇ ਪੁੱਜਣ ਤੋਂ ਡਰਦੀ ਵੇ, ਲੱਜ ਪਤਲੀ, ਲੱਜ ਪਤਲੀ ਟੁੱਟਣ ਤੋਂ ਡਰਦੀ ਵੇ। ਘਰ ਸੱਸੜੀ, ਘਰ ਸੱਸੜੀ ਕਪੱਤੜੀ ਲੜਦੀ ਵੇ। ਮੇਰਾ ਇੱਕੋ ਜਿਹਾ, ਮੇਰਾ ਇੱਕੋ ਭਰ ਲੈਣ ਦੇ। ਜਿੰਦਾ ਭੰਨ ਲਿਆ ਬੀਬੀ, ਜੇ ਤੂੰ ਸੁੱਤੀ ਐ ਬੀਬੀ ਤਾਂ ਵੀ ਜਾਗ ਨੀ ਬੀਬੀ, ਮੈਨੂੰ ਵਾਂਗਰਾਂ ਲੈ ਚੱਲਿਆ ਚਿੜੀਆਂ ਚੋਗ ਜਗਾ, ਕੁੱਕੜ ਬਾਂਗ ਦਿੱਤੀ ਏ। ਲਿਆ ਬਾਪੂ, ਜੇ ਤੂੰ ਸੁੱਤਾ ਵੇ ਬਾਪੂ ਤਾਂ ਵੀ ਜਾਗ ਵੇ ਬਾਪੂ, ਮੈਨੂੰ ਵਾਂਗਰਾਂ ਲੈ ਚੱਲਿਆ ਚਿੜੀਆਂ ਚੋਗ ਜਗਾ, ਕੁੱਕੜ ਬਾਂਗ ਦਿੱਤੀ ਏ। ਤਾਂ ਵੀ ਜਾਗ ਵੇ ਵੀਰਾ, ਮੈਨੂੰ ਵਾਂਗਰਾਂ ਲੈ ਚੱਲਿਆ ਚਿੜੀਆਂ ਚੋਗ ਜਗਾ, ਕੁੱਕੜ ਬਾਂਗ ਦਿੱਤੀ ਏ। ਭਾਬੀ ਤਾਂ ਵੀ ਜਾਗ ਨੀ ਭਾਬੀ, ਮੈਨੂੰ ਵਾਂਗਰਾਂ ਲੈ ਚੱਲਿਆ ਚਿੜੀਆਂ ਚੋਗ ਜਗਾ, ਕੁੱਕੜ ਬਾਂਗ ਦਿੱਤੀ ਏ।
ਸੋ ਇਹ ਹੁੰਦੇ ਆ ਪੰਜਾਬ ਦੇ ਵਿਆਹਾਂ ਦੇ ਰੰਗ, ਜੋ ਤੁਸੀਂ ਦੇਖ ਰਹੇ ਹੋ ਬਹੁਤ ਹੀ ਨੇੜੇ ਤੋਂ। ਸੋ ਦੋਸਤੋ, ਇਹ ਹੁੰਦੇ ਆ ਪਿੰਡਾਂ ਦੇ ਲੋਕ ਗੀਤ, ਜੋ ਕਿ ਵਿਆਹ ਤੋਂ ਇੱਕ ਦੋ ਦਿਨ ਪਹਿਲਾਂ ਵਿਆਹ ਵਾਲੇ ਸਮੇਂ ਵੀ ਗਾਏ ਜਾਂਦੇ ਨੇ। ਸਾਰੇ ਸਰੀਕੇ ਕਬੀਲੇ ਦੇ ਲੋਕ ਇਕੱਠੇ ਹੁੰਦੇ ਨੇ, ਲੱਡੂ ਵੱਟਦੇ ਨੇ, ਸੋ ਕੁੱਲ ਮਠਿਆਈ ਤਿਆਰ ਕੀਤੀ ਜਾਂਦੀ ਹੈ। ਸੋ ਇਹ ਸੀ ਸਾਡਾ ਅੱਜ ਦਾ ਸਫ਼ਰ ਪਿੰਡ ਮੰਡੇਰ ਕਲਾਂ, ਜ਼ਿਲ੍ਹਾ ਸੰਗਰੂਰ। ਅਗਲੀ ਵਾਰ ਫਿਰ ਤੋਂ, ਸੋ ਅਗਲੀ ਵਾਰ ਨਵੀਂ ਵੀਡੀਓ ਦੇ ਨਾਲ ਕਿਸੇ ਨਵੀਂ ਜਗ੍ਹਾ ਦੇ ਉੱਪਰ ਆਪਾਂ ਫਿਰ ਤੋਂ ਸਾਂਝ ਪਾਵਾਂਗੇ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।